ਦੇਸ਼ ਦੇ ਕਾਨੂੰਨ ਦੀ ਕਿਤੇ ਗੱਲ ਹੁੰਦੀ ਐ ਤੇ ਦੇਸ਼ ਦੇ ਕਾਨੂੰਨ ਫਿਰ ਦੋ ਨਹੀਂ ਹੋ ਸਕਦੇ ਆਪਣੇ ਵਾਸਤੇ ਅਲੱਗ ਤੇ ਦੂਸਰਿਆਂ ਵਾਸਤੇ ਅਲੱਗ ਇੱਥੇ ਇੱਕ ਕਤਲ ਹੋ ਜੇ ਤੇ ਪੁਲਿਸ ਮਹੀਨੇ ਚ ਹੀ ਫੜ ਲੈਂਦੀ ਐ 15 ਦਿਨਾਂ ਚ ਦੋਸ਼ੀ ਫੜ ਲੈਂਦੀ ਐ ਐਕੀ 40 ਸਾਲ ਹੋ ਜਾਣਗੇ ਅਜਰਾ ਆਉਣ ਵਾਲਾ ਸਾਲ ਐ 40 ਸਾਲ ਹੋ ਜਾਣਗੇ ਦਿੱਲੀ ਚ ਕਤਲਿਆ ਮ ਹੋਏ ਨੂੰ ਦਰਬਾਰ ਸਾਹਿਬ ਤੇ ਹਮਲੇ ਹੋਏ ਨੂੰ ਤੇ 40 ਸਾਲਾਂ ਚ ਆਪਣੇ ਦੋਸ਼ੀਆਂ ਨੂੰ ਸਜ਼ਾ ਕੀ ਆਪਾਂ ਕਟੇਰੀਆਂ ਜਿਹੀ ਨਹੀਂ ਲਿਆ ਸਕੇ ਕਿਉਂਕਿ ਪੋਲਿਟਿਕਸ ਤੇ ਪੋਲਿਟਿਕਸ ਸਿਆਸੀ ਆਪਣੇ ਹੁੰਦੇ ਨੇ ਆਈ ਕਾਰਨ ਹੈ ਜਦੋਂ ਆਪਾਂ ਨੂੰ ਗੁਰੂ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਕਿ ਜਦੋਂ ਤੱਕ ਤੁਸੀਂ ਪੋਲਿਟੀਕਲੀ ਤਕੜੇ ਨਹੀਂ ਹੁੰਦੇ ਉਦੋਂ ਤੱਕ ਆਪਣਾ ਆਪਣੇ ਕੌਮ ਨੂੰ ਵੀ ਤਕੜਾ ਨਹੀਂ ਰੱਖ ਸਕਦੇ ਤੋ ਐਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਮੈਂ ਪਹਿਲੇ ਵੀ ਸਾਰਿਆਂ ਨੂੰ ਅਪੀਲ ਕੀਤੀ ਮੈਂ ਜੇ ਕਾਲੀ ਦਲ ਦੀ ਲੀਡਰਸ਼ਿਪ ਦੀ ਸਹਾਣਾ ਦੇਖੋ ਮੈਂ ਕਾਫੀ ਜੂਨੀਅਰ ਐ ਪਰ ਕਿਉਂਕਿ ਜੰਵਾਰੀ ਪ੍ਰਧਾਨਗੀ ਦੀ ਅਦਾਸੂ ਮਿਲੀ ਐ ਮੇਰੀ ਕੋਸ਼ਿਸ਼ ਇੱਕੋ ਇੱਕ ਹੈ ਕਿ ਆਪਣੀ ਕੌਮ ਦੇ ਜੋ ਜੋ ਆਪਣੇ ਕੌਮ ਤੋਂ ਅਲੱਗ ਹੋਏ ਐ ਜਾਂ ਪਾਰਟੀ ਤੋਂ ਕਿਸੇ ਕਾਰਨ ਕਰਕੇ ਜੇ ਮੇਰੇ ਤੋਂ ਗਲਤੀ ਹੋਈ ਤਾਂ ਮੈਂ ਉਦੋਂ ਵੀ ਮਾਫੀ ਮੰਗ ਲੈ ਕੋਈ ਮੰਗੀ ਸੀ ਮੈਂ ਹੁਣ ਵੀ ਮੰਗਦਾ ਐ ਕਿਉਂਕਿ ਆਪਣੇ ਵਾਸਤੇ ਕੌਮ ਨੰਬਰ 1 ਨੰਬਰ ਤੇ ਆ ਜੇ ਆਪਾਂ ਇਕੱਠੇ ਆ ਜਿਵੇਂ ਆਪਾਂ ਸ਼ੁਰੂ ਕੀਤਾ ਸੀ ਤਾਂ ਹੀ ਤਕੜੇ ਜਿਹੜੇ ਅੱਜ ਅੱਖਾਂ ਦਿਖਾਉਂਦੇ ਆ ਕਿਉਂ ਦਿਖਾਉਂਦੇ ਉਹਨਾਂ ਦੇਖਿਆ ਜਦੋਂ ਮੰਡੇ ਗਿਆ ਕੋਈ ਇੱਧੇ ਇੱਧੇ ਤਰੇ ਤਰੇ ਦਾ ਮੰਡੇ ਗਿਆ ਹੁਣ ਜਦੋਂ ਆਪਾਂ ਇਕੱਠੇ ਹੋਈ ਜਾਂਦੇ ਆ ਦੇਖੋ ਆਪਣੇ ਸਾਰੇ ਪੰਜਾਬ ਤੋਂ ਵੀ ਹੌਸਲਾ ਦੇਚ ਵੀ ਹੌਸਲਾ ਹਿੰਦੁਸਤਾਨ ਦੀ ਦੁਨੀਆ ਦੇ ਕੋਨੇ-ਕੋਨੇ ਚ ਟੈਲਫੋਨ ਆਉਣ ਲੱਗੇ ਕਿ ਜੀ ਕੱਥੇ ਤੇ ਮੈਂ ਤਾਂ ਜਿਹੜੇ ਲੋਕ ਹਲੇ ਵੀ ਇਹਨਾਂ ਦਾ ਮਨ ਹਲੇ ਨਹੀਂ ਪੜਿਆ ਇਹ ਉਹਨਾਂ ਨੇ ਬੇਨਤੀ ਕਰਦਾ ਇਕੱਠੇ ਹੋ ਜੋ ਤਾਈ ਤੁਸੀਂ ਆਪਾ ਬੱਜ ਸਕਾਂਗੇ ਤੇ ਇਸ ਕਰਕੇ ਮੈਂ ਕਾਫੀ ਦੇਰ ਦਾ ਮੈਂ ਬੇਨਤੀ ਕਰ ਰਿਹਾ ਸੀ ਇਸ ਇਨਸਾਨ ਮਨਜੀਤ ਸਿੰਘ ਜੀ ਨੂੰ ਮੇਰੇ ਇਹਨਾਂ ਨਾਲ ਬਹੁਤ ਲਗਾ ਹੈ ਤੇ ਇਹਨਾਂ ਦੇ ਮੇਰੇ ਇਹਨਾਂ ਦਾ ਮੇਰੇ ਪਿਤਾ ਜੀ ਸਾਹਿਬ ਨਾਲ ਇਹਨਾਂ ਦੇ ਬਜ਼ੁਰਗਾਂ ਦਾ ਮੇਰੇ ਬਜ਼ੁਰਗਾਂ ਦਾ ਬਹੁਤ ਲਗਾ ਹੈ ਦੇਖੋ ਇਸ ਇਹਨਾਂ ਦੇ ਬਜ਼ੁਰਗਾਂ ਦਾ ਸਿਕਉਮ ਵਾਸਤੇ ਤੇ ਕਾਲੀ ਦਲ ਵਾਸਤੇ ਬਹੁਤ ਪੁਰਾਣਾ ਇਤਿਹਾਸ ਤੇ ਯੋਗਤਾੰਦ ਰਿਹਾ ਸੋ ਜਿਹੜੇ ਪਰਿਵਾਰ ਐਜੇ ਜਿਨ੍ਹਾਂ ਦਾ ਇਤਿਹਾਸ ਸਿੱਖੋਂ ਦੇ ਸੇਵਾ ਚ ਲੱਗਿਆ ਹੋਏ ਉਹ ਪਰਿਵਾਰਾਂ ਨੂੰ ਸਾਰਿਆਂ ਨੂੰ ਇਕੱਠੇ ਪੀੜੀ ਤੇ ਪੀੜੀ ਇਕੱਠੀ ਆਪਣੇ ਜਨਰੇਸ਼ਨਸ ਨੂੰ ਆਪਾਂ ਇਕੱਠਾ ਹੋਣਾ ਚਾਹੀਦਾ ਹੈ ਤੇ ਅੱਜ ਮੈਨੂੰ ਜਿਹੜੀ ਵੱਡੀ ਖੁਸ਼ੀ ਹੈ ਤੇ ਮੈਂ ਕਹਿ ਸਕਦਾ ਅੱਜ ਦਿੱਲੀ ਦਾ ਸਮੂਚਾ ਸਿੱਖ ਇਕੱਠਾ ਹੋ ਗਿਆ ਝੰਡੇ ਥਲੇ ਸਰਨਾ ਸਾਹਿਬ ਬੈਠੇ ਆ ਜੇ ਤੁਸੀਂ ਦੇਖੋਗੇ ਦਿੱਲੀ ਪਰ ਤੋਂ ਇਹ ਇਲੈਕਸ਼ਨ ਦੇ ਇਲੈਕਸ਼ਨ ਦਾ ਸੁਭਾਵ ਵੀ ਦੇਖੋ ਤਿੰਨੇ ਪਾਰਟੀਆਂ ਇੱਕ ਹੋ ਗਈਆਂ ਹੁਣ ਸਰਨਾ ਸਾਹਿਬ ਵੀ ਲੜੇ ਸੀ ਮੰਜੀ ਦੀ ਵੀ ਲੜੇ ਅਕਾਲੀ ਦਲ ਅੱਜ ਤਿੰਨੇ ਹੋ ਗਿਆ ਦੇਖੋ ਕਿੰਨੀ ਵੱਡੀ ਤਾਕਤ ਆ ਤੁਹਾਡੀ ਹੁਣ ਸਾਰੇ ਉਵੇਂ ਪੰਜਾਬ ਸਾਰੇ ਇਕੱਠੇ ਹੋ ਰਿਹਾ ਤੇ ਜਿਹੜੇ ਨਹੀਂ ਹੋ ਰਹੇ ਉਹਨਾਂ ਨੂੰ ਵੀ ਬੇਇੱਜ਼ਤੀ ਕਰਦਾ ਆ ਜੋ ਇਕੱਠੇ ਜਦੋਂ ਜਿਸ ਦਿਨ ਇਕੱਠੇ ਹੋ ਜੇ ਫਿਰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਤੁਹਾਨੂੰ ਦੇਖ ਕੇ ਹੀ ਦੂਜੇ ਵਿਰੋਧੀ ਝੁਕਣਗੇ ਤੁਹਾਡੀ ਤਾਕਤ ਨੂੰ ਦੇਖ ਕੇ ਕੁਝ ਗਏ ਤੇ ਮੈਂ ਫਿਰ ਤੋਂ ਬੇਨਤੀ ਕਰਦਾ ਜਕ ਮਨਜੀਤ ਜੀ ਨੂੰ ਕਿ ਆਓ ਤੁਸੀਂ ਕਾਲੀ ਦਲ ਦੀ ਵਿੱਚ ਆਓ ਤੁਸੀਂ ਤੁਹਾਡੀ ਬੜੀ ਲੋੜ ਹੈ ਤੁਹਾਡੇ ਸਾਥੀਆਂ ਦੀ ਲੋੜ ਹੈ ਇਕੱਠੇ ਰਲ ਮਿਲ ਕੇ ਸਰਨਾ ਸਾਹਿਬ ਮਨਜੀਤ ਜੀ ਸਾਰੀ ਆਪਾਂ ਜਿਹੜੀ ਟੀਮ ਹੈ ਇਕੱਠੇ ਰਲ ਮਿਲ ਕੇ ਇੰਨੇ ਤਕੜੇ ਇੱਥੇ ਹੋ ਜੀਏ ਕਿ ਤੁਹਾਡੇ ਸਾਹਮਣੇ ਵੱਡੀ ਤੋਂ ਵੱਡੀ ਤਾਕਤ ਝੁਕੇ ਤੇ ਤੁਹਾਡੇ ਨਾਲ ਤੁਹਾਡੀ ਕੌਮ ਵਾਸਤੇ ਆਪਾਂ ਜੋ ਮਸਲੇ ਆ ਆਪਾਂ ਤਾਂ ਹੀ ਆਪਾਂ ਹੱਲ ਕਰਾ ਸਕਾਂਗੇ ਸੋ ਮੈਂ ਅੱਜ ਬੇਨਤੀ ਕਰਨਾ ਆਇਆ ਸੀ ਤੇ ਮੈਨੂੰ ਪੂਰਾ ਇੱਕ ਕੀਨ ਹੈ ਤੇ ਬੇਨਤੀ ਪ੍ਰਵਾਨ ਕਰਦੇ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਬਹੁਤ ਬਹੁਤ ਧੰਵਾਦ ਦਾ ਸੁਖੀਰ ਸਿੰਘ ਬਾਦਲ ਜੀ ਦਾ ਜਿਹੜੇ ਪੰਥਕ ਇਕਤਾ ਦਾ ਸੁਨੇਹਾ ਲੈ ਕੇ ਸਰਦਮਜੀਤ ਸਿੰਘ ਜੀ ਦੇ ਗ੍ਰਹਿ ਵਿਖੇ ਪੁੱਜੇ ਨੇ ਮੈਂ ਬੇਨਤੀ ਕਰਾਂ ਸਰਦਮਜੀਤ ਸਿੰਘ ਜੀ ਦੇ ਜੀ ਨੂੰ ਉਹ ਆਪਣੀ ਗੱਲ ਅੱਗੇ ਕਹਿਣਗੇ ਔਰ ਜੋ ਅੱਜ ਦਾ ਫੈਸਲਾ ਹੈ ਉਸ ਨੂੰ ਡਿਕਲੇਅਰ ਕਰਨਗੇ ਸਰਦਮਜੀਤ ਸਿੰਘ ਜੀ ਬਾਲੂ ਸਾਹਿਬ ਚੰਦੂ ਬਾਜਰਾ ਜੀ ਹੁੰਦਤ ਸਾਹਿਬ ਸਰਨਾ ਸਾਹਿਬ ਔਰ ਇਥੋਂ ਦਿੱਲੀ ਦੀਆਂ ਉਤਵੰਤੇ ਸੱਜਣ ਬਖਸ਼ੀਤਾ ਜਿਹੜੀਆਂ ਜਿੱਥੇ ਮੇਰੇ ਗ੍ਰਹਿਵਿਖਾਈਆਂ ਨੇ ਸਾਸੂ ਬੀਸੇ ਇੱਕ ਬਾਦਲ ਦੀ ਗੱਲ ਤੋਂ ਮੈਂ ਸ਼ੁਰੂ ਕਰਦਾ ਆਪਣੀ ਗੱਲ ਵਕਾਸ਼ ਕਰਦਾ ਕਿ ਜਿਹੜੀ ਫਰਾਗ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਦਿਖਾਈ ਹੈ ਕਿਉਂਕਿ ਬਾਦਲ ਸਾਹਿਬ ਉਹਦੇ ਪ੍ਰਧਾਨ ਨੇ ਔਰ ਅੱਜ ਇਹ ਮੇਰੇ ਗ੍ਰਹਿਵਿਖਾਈ ਨੇ ਔਰ ਇਹ اپیل ਕੀਤੀ ਹੈ ਕਿਉਂਕਿ ਇਹ ਕਾफी ਚਿਰ ਤੋਂ ਸਾਡੀ ਆਪਸ ਦੇ ਵਿੱਚ ਚੰਦੂ ਬਾਜਾ ਜੀ ਦੇ ਥਰੂ ਸਰਨਾ ਸਾਹਿਬ ਦੇ ਥਰੂ ਗੱਲਬਾਤ ਚੱਲ ਰਹੀ ਸੀ ਸਰਪਰਮਜੀਤ ਸਿੰਘ ਰਾਣਾ ਮਹਿੰਦਰ ਸਿੰਘ ਸਤਨਾਲ ਸਿੰਘ ਜੀ ਔਰ ਪਰਮੇਦਰਪਾਲ ਔਰ ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਸੀ ਇਹਨਾਂ ਦੇ ਨਾਲ ਸਾਰਿਆਂ ਦੀ ਮੀਟਿੰਗਾਂ ਹੋ ਰਹੀਆਂ ਸੀ ਮੈਂ ਸਮਝਦਾ ਕਿ ਅੱਜ ਜੋ ਹਾਲਾਤ ਨੇ ਹਾਲਾਤ ਐਸੇ ਨੇ ਕਿ ਜਿਵੇਂ ਬਾਦ ਸਾਹਿਬ ਨੇ ਆਖਿਆ ਕਿ ਜੇ ਪੰਥ ਇਕੱਠਾ ਨਾ ਹੋਵੇ ਤਾਂ ਸਰਕਾਰਾਂ ਦੇ ਸਾਨੂੰ ਟਕੇ ਸੇਰ ਨਹੀਂ ਪੁੱਛਣਾ ਸੌਰੀ ਮੈਂ ਵਰਡ ਯੂਸ ਕਰ ਰਿਹਾ ਟਕੇ ਸੇਰ ਨਹੀਂ ਪੁੱਛਣਾ ਤੇ ਜੇ ਸਾਡੀ ਮੁੱਠ ਬੰਦ ਹੋ ਗਈ ਆ ਤਿੰਨ ਪਾਰਟੀਆਂ ਜਿੱਦਾਂ ਕਿਹਾ ਨਾ ਬਾਦ ਸਾਹਿਬ ਨੇ ਅਸਰਨਾ ਸਾਹਿਬ ਮੈਂ ਹੋ ਗਿਆ ਅਕਾਲੀ ਦਲ ਹੋ ਗਿਆ ਅਸੀਂ ਇੱਕ ਦੂਜੇ ਦੇ ਖਿਲਾਫ ਢੱਟ ਕੇ ਲੜੇ ਸੀ ਕੋਈ ਲਿਆਜ ਨਹੀਂ ਕੀਤਾ ਇੱਕ ਦੂਜੇ ਦਾ ਲੇਕਿਨ ਅੱਜ ਜੇ ਕੋਈ ਇਕਤਾ ਦੀ ਗੱਲ ਦਾ ਹੁਗਾਰਾ ਇਹਨਾਂ ਨੇ ਭਰਿਆ ਤੇ ਮੈਂ ਉਸ ਤੇ ਆਪਣੀ ਹਾਮੀ ਆਪਣੀ ਮੈਂ ਅ ਸੁਕ੍ਰੀਤੀ ਦਿਨਾ ਮੈਂ ਆਪਣੀ ਪਾਰਟੀ ਨੇ ਮੇਰੀ ਨੇ ਮਨੋ ਇਖਤਿਆਰ ਦਿੱਤਾ ਸੀ ਵੀ ਕੇ ਕਰਕੇ ਪੋਲਿਟੀਕਲ ਅਫੇਅਰ ਕਮੇਟੀ ਨੇ ਔਰ ਕੋਰਟ ਕਮੇਟੀ ਨੇ ਕਿ ਜੋ ਫੈਸਲਾ ਲਓ ਕੀ ਖਲੋਗੇ ਮੈਂ ਇਸ ਗੱਲ ਨੂੰ ਐਕਸੈਪਟ ਕਰਦਾ ਔਰ ਕੋਈ ਕੰਡੀਸ਼ਨ ਨਹੀਂ ਸਰਨਾ ਸਾਹਿਬ ਇੱਥੇ ਪ੍ਰਧਾਨ ਦੇ ਅਸੀਂ ਨਾਲ ਗੱਲ ਕੇ ਲੱਗਾਂਗੇ ਔਰ ਸਾਡੇ ਕੋਈ ਅੱਜ ਇਲੈਕਸ਼ਨ ਨਹੀਂ ਆਏਗੀ ਇਸ ਲਈ ਕਿ ਅਸੀਂ ਕੋਈ ਇਲੈਕਸ਼ਨ ਲੜਨੀ ਹੈ ਤੇ ਕੋਈ ਸੀਟਾਂ ਵੜਨੀ ਹੈ ਕੋਈ ਇਲੈਕਸ਼ਨ ਜਿਤਨੀ ਹੈ ਆਪ ਇਹ ਉਹ ਦੇ ਚਾਹੀਦੇ ਨੇ ਸਾਡਾ ਕੰਮ ਇੱਕੋ ਹੈ ਕਿ ਸਾਡੇ ਜਿਹੜੇ ਮਸਲੇ ਨੇ ਉਹ ਭਾਵੇਂ ਬੰਦੀ ਸਿੰਘਾਂ ਦਾ ਹੋਵੇ ਉਹ ਆਰਟੀਕਲ 25 ਦਾ ਹੋਵੇ ਉਹ ਗਿਆਨ ਗੋਧਰੀ ਸਾਹਿਬ ਦਾ ਹੋਵੇ ਉਹ ਡਾਂਗਮਾਰ ਸਾਹਿਬ ਦਾ ਹੋਵੇ ਔਰ ਪੰਜਾਬ ਦੇ ਮਸਲੇ ਜਿਹੜੇ ਨੇ ਕਿਤੇ ਐਸਜੀਪੀਸੀ ਨੂੰ ਹੱਥ ਪੈਣ ਦਿਆ ਕਿਤੇ ਮੈਂ ਸਮਝਦਾ ਕਿ ਐਡਮਿਨਿਸਟ੍ਰੇਸ਼ਨ ਚੰਡੀਗੜ੍ਹ ਦੀ ਯੂਟੀ ਦੀ ਤੋੜੀ ਜਾ ਰਹੀ ਹੈ ਪੰਜਾਬ ਦਾ ਦਖਲ ਕੱਢਿਆ ਜਾ ਰਿਹਾ ਕਿਤੇ ਭਾਖੜਾ ਨੰਗਲ ਡੈਮ ਦੇ ਵਿੱਚੋਂ ਪੰਜਾਬ ਦਾ ਹੋੜੀ-ਹੋੜੀ ਕਰਕੇ ਅਸਰ ਕੱਢਿਆ ਜਾ ਰਿਹਾ ਮੈਂ ਸਮਝਦਾ ਕਿ ਇਹ ਸ਼ਾਇਦ ਆਮ ਲੋਕਾਂ ਨੂੰ ਇਹ ਗੱਲਾਂ ਨਾ ਸਮਝ ਆਂਦੀਆਂ ਹੋਣ ਅੱਜ ਤੁਸੀਂ ਇਹ ਦੇਖੋ ਕਿ ਇਹ ਆਖਿਆ ਜਾ ਰਿਹਾ ਹੈ ਪਾਰਲੀਮੈਂਟ ਦੇ ਵਿੱਚ ਇਹ ਬਿਆਨ ਆਇਆ ਸਰਕਾਰ ਵੱਲੋਂ ਕਿ ਅਸੀਂ ਜਿਹੜੀ ਫੈਸਲਾ ਸਰਕਾਰ ਨੇ ਕੀਤਾ ਸੀ 2019 ਚ ਬੱਦੀ ਸਿੰਘਾਂ ਦਾ ਜਾਂ ਰਾਜੋਵਣਾ ਸਾਫ ਦਾ ਅੱਜ ਸਰਕਾਰ ਉਸ ਤੋਂ ਬੈਕਟਰੈਕ ਕਰ ਰਹੀ ਹੈ ਇਹ ਆਖ ਰਹੀ ਹੈ ਕਿ ਜੇ ਇਹਦੇ ਵਿੱਚ ਇਹ ਕੰਮ ਨਹੀਂ ਹੋਇਆ ਬੀ ਕੰਮ ਨਹੀਂ ਹੋਇਆ ਸੀ ਕੰਮ ਨਹੀਂ ਹੋਇਆ ਮੈਂ ਪੁੱਛਣਾ ਚਾਹਨਾ ਕਿ ਬਿਲਕਿਸ ਬਾਨੋ ਦੇ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਉਹਨਾਂ ਨੂੰ ਕਿਤੇ ਮੈਂ ਸਮਝਦਾ ਮਾਂ ਕਿ ਉਹਨਾਂ ਨੇ ਮਾਫੀ ਮੰਗੀ ਸੀ ਕਿਤੇ ਇੱਕ ਦਿੱਲੀ ਦਾ ਕੇਸ ਮੈਂ ਤੁਹਾਡਾ ਸਾਂਝਾ ਕਰ ਲਵਾਂ ਕਿਉਂਕਿ ਆਪਣੀ ਯਾਦਾਸ਼ ਬੜੀ ਘੱਟ ਹੈ ਪਰਮਿੰਦਰ ਜੀ ਜੇ ਮੈਂ ਬੀਬੀ ਜੀ ਆਓ ਕਿਸ਼ੋਰੀ ਲਾਲ ਸੀ ਉਹਦਾ ਨਾਮ ਕਿਸ਼ੋਰੀ ਇਹ 83 ਦੇ ਇੱਥੇ ਸੱਜਣ ਖੜੇ ਨੇ ਸਾਰੇ ਕਿਸ਼ੋਰੀ ਲਾਲ ਜਿਸ ਨੂੰ ਹੁਚਰ ਕਿਹਾ ਜਾਂਦਾ ਸੀ ਜਿਸ ਨੂੰ ਕਸਾਈ ਕਿਹਾ ਜਾਂਦਾ ਸੀ ਤਰਲੋਕਪਰੀ ਦਾ ਮੇਰੀ ਇਨਫੋਰਮੇਸ਼ਨ ਦੇ ਹਿਸਾਬ ਨਾਲ ਉਸਨੇ 33 ਬੰਦਿਆਂ ਨੂੰ ਉਹ ਜਿਹੜਾ ਚੌਪੜ ਹੁੰਦਾ ਹੈ ਉਹ ਚੌਪੜ ਦੇ ਨਾਲ 33 ਸਿੱਖਾਂ ਨੂੰ ਕਟਿਆ ਸੀ ਲੇਕਿਨ ਜਿਹੜਾ ਕੋਰਟ ਦੇ ਵਿੱਚ ਕੇਸ ਗਿਆ ਉਹ ਸੱਤ ਸਿੱਖਾਂ ਦੇ ਕਤਲ ਦਾ ਗਿਆ ਉਹ ਸੱਤ ਸਿੱਖਾਂ ਦਾ ਜਿਵੇਂ ਬੱਕਰੇ ਨੂੰ ਜਾਂ ਮੁਰਗੇ ਨੂੰ ਕਟਿਆ ਜਾਂਦਾ ਕਿਸੇ ਕਸਾਈ ਦੁਆਰਾ ਇਦਾਂ ਉਹਨੇ ਸਿੱਖਾਂ ਨੂੰ ਕਟਿਆ ਮੈਂ ਸੱਤ ਹੀ ਮੰਨ ਲਏ ਉਸ ਨੂੰ ਤੁਸੀਂ ਫਾਂਸੀੋਂ ਦੀ ਮaaf ਕਰ ਸਕਦੇ ਹੋ ਉਸਨੇ ਕਿਹੜੀ ਬਾफी ਬੱਗੀ ਸੀ ਉਸਨੇ ਕਿਹਦੇ ਕੋਲੋਂ ਪਛਮਾਨੀ ਦਿਖਾਈ ਸੀਗੀ ਮੈਂ ਸਮਝਦਾ ਕਿ ਇਹ ਜਿਹੜਾ ਚਸ਼ਮਾ ਪਾੰਦੇ ਨੇ ਕਿ ਮਨੂੰ ਸੰਤ ਭਿੜਰਾੜਾ ਜੀ ਦੀ ਕਾਲੀ ਯਾਦ ਹੈ ਕਿ ਜੇ ਪਾਂਡੇ ਬ੍ਰਦਰਸ ਹਾਈਜੈਕ ਕਰਨ ਪਲੇਨ ਨੂੰ 인ਦਰਾ ਗਾਂਧੀ ਜਦੋਂ ਰੈਸਟ ਹੁੰਦੀ ਹੈ 78 ਚ ਐਮਰਜੈਂਸੀ ਤੋਂ ਬਾਅਦ ਜੱਤਾ ਰਾਜੇ ਤੇ ਉਹਨਾਂ ਨੂੰ ਵਜ਼ੀਰ ਬਣਾ ਦਿੱਤਾ ਜਾਂਦਾ ਸੀ ਤੇ ਜੇ ਇੱਕ ਮਨਜੀਤ ਸਿੰਘ ਨਾਂ ਦਾ ਮੁੰਡਾ ਮੁਸੀਬਤ ਸਿੰਘ ਜਿਸ ਨੇ ਹਾਈਜੈਕ ਕੀਤਾ ਪਲੇਨ ਔਰ ਟੋਇਪ ਇੰਟਰਨਲ ਕੀਤਾ ਖਡਾਉਣੇ ਵਾਲੇ ਪਿਸਤੌਲ ਨਾਲ ਕੀਤਾ ਔਰ ਅੰਬਰਸਨ ਲੈਂਡ ਕਰਕੇ ਸਰੈਂਡਰ ਕਰ ਦਿੰਦਾ ਕਿ ਆ ਮੈਂ ਸਿਰਫ ਖਬਰ ਬਣਾਣੀ ਸੀ ਕਿ ਸਾਡੇ ਨਾਲ ਪੰਜਾਬ ਦੀ ਧੱਕਾ ਹੋ ਰਿਹਾ ਨਾ ਉਸ ਦੇ ਕਿਸੇ ਪਲੈਨ ਨੂੰ ਡੈਮੇਜ ਪਹੁੰਚਾਇਆ ਨਾ ਕਿਸੇ ਸਵਾਰੀ ਨੂੰ ਡੈਮੇਜ ਪਹੁੰਚਾਇਆ ਉਹ ਜਦੋਂ ਥੱਲੇ ਉਤਰਦਾ ਤੇ ਉਸ ਨੂੰ ਟਰਮੈਕ ਦੇ ਉੱਤੇ 90 ਦੇ ਉੱਤੇ ਜਿਹੜਾ ਏਸੀਕੀਓ ਕਲਪੱਟੀ ਤੇ ਪਿਸਤੌਲ ਲਾ ਕੇ ਗੋਲੀ ਮਾਰ ਦਿੰਦਾ ਕੋਈ ਕਾਨੂੰਨ ਨਹੀਂ ਕੋਈ ਐਫਆਈਆਰ ਨਹੀਂ ਮੈਂ ਸਮਝਦਾ ਕਿ ਅੱਜ ਬਾਦਲ ਸਾਹਿਬ ਤੁਸੀਂ ਆਪਣੀ ਸੀਨੀਅਰ ਲੀਡਰਸ਼ਿਪ ਨਾਲ ਲਾਏ ਹੋ ਤੁਹਾਡੀ ਦਿੱਲੀ ਇਕਾਈ ਸਾਰੀ ਆਈ ਹੈ ਇੱਥੇ ਸਾਡੀ ਕਾਰ ਬ੍ਰਿਗੇਡ ਦੇ ਮੁਖੀ ਵੀ ਨੇ ਇੱਥੇ ਸਾਡੇ ਯੂਥ ਦੀ ਟੀਮ ਵੀ ਹੈ ਇੱਥੇ ਸਾਡੇ ਸੀਨੀਅਰ ਜਾਗੋ ਦੀ ਟੀਮ ਵੀ ਹੈ ਅਸੀਂ ਪੰਥ ਦੀ ਤਾਕਤ ਵਾਸਤੇ ਕੌਮ ਦੀ ਤਾਕਤ ਵਾਸਤੇ ਆਪਣੇ ਮਸਲਿਆਂ ਦੀ ਲੜਾਈ ਜੁਝਰ ਵਾਸਤੇ ਮੈਨੂੰ ਯਾਦ ਹੈ 1950 ਚ ਬਸਤਰ ਤਾਰਾ ਸਿੰਘ ਨੇ ਪਹਿਲੀ ਵਾਰ ਕਾਰਗਿਲ ਦੀ ਨੀਵ ਰੱਖੀ ਸੀ ਦਿੱਲੀ ਔਰ ਜੇਦਾਰ ਸੰਤੋਸ਼ ਸਿੰਘ ਜੇਦਾਰ ਹਰਬੰਸ ਸਿੰਘ ਫਰੰਟੀਅਰ ਬਖਸ਼ੀ ਜਗਦੇਵ ਸਿੰਘ ਰਾਜਾ ਗੁਲਾਬ ਸਿੰਘ ਸੇਠੀ ਹੋ ਗਏ ਮੈਂ ਸਮਝਦਾ ਕਿ ਜੇਦਾਰ ਜਸਵੰਤ ਸਿੰਘ ਹੋ ਗਏ ਬਖਸ਼ੀ ਲੋਚਨ ਸਿੰਘ ਹੋ ਗਏ ਮੈਂ ਪੁਰਾਣੇ ਅਕਤਾਰ ਸਿੰਘ ਕੋਹਲੀ ਜੇਦਾਰ ਅਕਤਾਰ ਸਿੰਘ ਕੋਹਲੀ ਜਿਨ੍ਹਾਂ ਦੀ ਸ਼ਹਾਦਤ ਹੋਈ ਸੀਗੀ 5 ਨਵੰਬਰ 1978 ਰੰਕਾਰੀ ਮੂਵਮੈਂਟ ਦੇ ਵਿੱਚ ਮੈਂ ਸਮਝਦਾ ਮਾਂ ਕਿ ਇਹ ਪੁਰਾਣੇ ਸਾਡੇ ਸਟਾਲ ਵਰਤ ਸੀਗੇ ਔਰ 1950 ਤੋਂ ਅੱਜ 73 ਸਾਲ ਹੋ ਗਏ ਮਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੇ ਪਰਿਵਾਰ ਦੇ ਮੇਰੇ ਪਿਤਾ ਨੇ ਜੋ ਸੇਵਾ ਕੀਤੀ ਬਾਦ ਚ ਕੌਮ ਨੇ ਮਨੂਏ ਬਲ ਬਖਸ਼ਿਆ ਅਸੀਂ ਉਸ ਤੇ ਖੜੇ ਹੋਏ ਆ ਅੱਜ ਅਸੀਂ ਬਗੈਰ ਕਿਸੇ ਸ਼ਰਤੋਂ ਬਗੈਰ ਕਿਸੇ ਜਿਸ ਨੂੰ ਕਹਿੰਦੇ ਨਾ ਕਿ ਪੋਲਿਟਿਕਲ ਲੈਣ ਦੇਣ ਤੋਂ ਅਸੀਂ ਇਹ ਤੁਹਾਡੀ ਜਿਹੜੀ ਤੁਸੀਂ ਆ ਕੇ ਇੱਥੇ ਆਪਣੀ ਗੱਲ ਰੱਖੀ ਆ ਅਸੀਂ ਉਸ ਤੇ ਫੁੱਲ ਚੜਾਦੇ ਆ ਬੋਲੇ ਬੋਲੇ ਮੈਂ ਸਮਝਦਾ ਕਿ ਕੌਮ ਜਿਹੜੀ ਹੈ ਉਹਦਾ ਇਸ ਵੇਲੇ ਮੁਫਾਦ ਪਹਿਲੇ ਹੈ ਸਾਡਾ ਮੁਫਾਦ ਬਾਅਦ ਚ ਹੈ ਔਰ ਆਉਣ ਵਾਲੇ ਸਮੇਂ ਚ ਅਸੀਂ ਇੱਕ ਤਾਕਤ ਬਣ ਕੇ ਕੌਮ ਦੇ ਮਸਲੇ ਹੱਲ ਕਰਾਵਾਂਗੇ ਮੈਂ 2 ਮਿੰਟ ਵਾਸਤੇ ਚੰਦੂ ਬਾਜਾ ਜੀ ਨੂੰ ਬੇਨਤੀ ਕਰਾਂਗਾ ਉਹ ਆਪਣੇ ਸ਼ਬਦ ਰੱਖਣ ਸੇ ਰੱਖੀ ਚ ਸਰਨਾਪਾ ਸਾਹਿਬ